ਸਤਿ ਸ਼੍ਰੀ ਅਕਾਲ ਜੀ, ਪੀਬੀ ਬੱਤੀ nawanshahr ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਰਾਵਾਂ ਨੂੰ। ਸਾਥੀਓ, ਅੱਜ ਅਸੀਂ Chandigarh Road ਤੇ imagine motors ਵਾਲਿਆਂ ਦੇ ਪਹੁੰਚੇ ਹੋਏ ਹਾਂ ਜੀ। Hero ਦਾ ਇਹ ਸ਼ੋਰੂਮ ਹੈ ਔਰ ਇੱਥੇ ਬਹੁਤ ਸਾਰੇ ਭੈਣ ਭਰਾ ਇਕੱਠੇ ਹੋਏ ਹੋਏ ਆ, ਕਿਉਂਕਿ ਅੱਜ ਇੱਥੇ ਡੈਸਟਨੀ ਇੱਕ ਸੌ ਦਸ ਜੋ ਸਕੂਟੀ ਹੈ ਉਸ ਦੀ ਇਨੋਗ੍ਰੇਸ਼ਨ ਹੋਣੀ ਹੈ। ਲਓ ਜੀ, ਆਪਾਂ hero ਦੀ ਸਕੂਟੀ ਤੇ ਐਂਟਰੀ ਮਾਰ ਲਈ ਹੈ ਤੇ ਇਹਨਾਂ ਨੇ ਸਾਡਾ ਸਵਾਗਤ ਵੀ ਕੀਤਾ ਤੇ ਹੁਣ ਆਹ ਕੇਕ ਕੱਟ ਕੇ ਅਸੀਂ ਇੱਕ ਤਰ੍ਹਾਂ ਦਾ ਇਨੋਗਰੇਟ ਕਰਨਾ। ਲਓ ਜੀ, ਇਹਨਾਂ ਨੇ ਕੇਕ ਦੇ ਉੱਤੇ ਅਨਾਰ ਚਲਾਤਾ ਹੈ, ਸ਼ੁਗਲ 'ਚ ਲੋਕ ਅਨਾਰ ਕਹਿ ਦਿੰਦੇ ਆ, ਤੇ ਕੇਕ ਕੱਟਣਾ ਹੈ ਜੀ। ਮੈਨੂੰ ਕਹਿੰਦੇ ਤੁਸੀਂ ਕੇਕ ਕੱਟ ਦਿਓ, ਪਰ ਮੈਂ ਕਿਹਾ ਨਹੀਂ, ਜਿੰਨੀਆਂ ਇੱਥੇ ਮੌਜ਼ਸ ਹਸਤੀਆਂ ਮੌਜੂਦ ਆ ਆਪਾਂ ਉਹਨਾਂ ਦਾ ਵੀ ਹੱਥ ਲਵਾਵਾਂਗੇ। ਤਾਂ ਮੈਂ ਬਾਕੀਆਂ ਨੂੰ ਵੀ ਬੇਨਤੀ ਕੀਤੀ ਕਿ ਭਾਈ ਮੇਰੇ ਨੇੜੇ ਨੇੜੇ ਹੋ ਜਾਓ, ਆਪਾਂ ਰਲ ਕੇ ਜਿਹੜਾ ਇਹ ਕੇਕ ਕੱਟਣਾ ਹੈ। ਤਾਂ ਛੋਟੇ ਬੱਚੇ ਦਾ ਹੱਥ ਲਵਾ ਕੇ ਆਪਾਂ ਕੇਕ ਕਟਾਇਆ ਤਾਂ ਜੋ ਉਹਦੇ ਮਾਤਾ ਪਿਤਾ ਨੂੰ ਵੀ ਖੁਸ਼ੀ ਮਿਲੇ। ਤਾਂ ਲਓ ਜੀ, ਕੇਕ ਕੱਟ ਦਿੱਤਾ, ਕੇਕ ਕੱਟਿਆ ਤੇ ਸਾਰਿਆਂ ਨੇ ਤਾੜੀਆਂ ਵਜਾਈਆਂ, ਖੁਸ਼ੀ ਮਨਾਈ ਹੈ। ਔਰ ਇਹ ਆਪਣੇ ਆਪ ਵਿੱਚ ਕਿਸ ਨੂੰ ਮਾਣ ਦੇਣ ਵਾਲੀ ਗੱਲ ਹੁੰਦੀ ਹੈ। ਤਾਂ ਨਿੱਕੇ ਬੱਚੇ ਨੂੰ ਮਾਣ ਦਿੱਤਾ, ਉਹਦੇ ਮਾਤਾ ਪਿਤਾ ਦੇ ਚਿਹਰੇ ਤੇ ਖੁਸ਼ ਹੈ। ਨਾਲ ਮੇਰੇ ਸੱਜੇ ਪਾਸੇ ਵੀ ਭਾਜੀ ਹੁਣੀ ਮੌਜੂਦ ਆ, ਤਾਂ ਖੁਸ਼ੀ ਦਾ ਮਾਹੌਲ ਹੈ। ਔਰ ਜਿੰਨੇ ਇੱਥੇ ਹੋਰ ਵੀ ਪਰਿਵਾਰਕ ਮੈਂਬਰ ਆਏ ਆ, ਉਹਨਾਂ ਨੇ ਵੀ ਤਾੜੀਆਂ ਮਾਰ ਕੇ ਆਪਣਾ ਪਿਆਰ ਸਾਂਝਾ ਕੀਤਾ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਵਾਰੀ ਹੈ ਜੀ ਆਪਾਂ ਸਕੂਟੀ ਦੀ ਘੁੰਡ ਚਕਾਈ ਕਰਨੀ ਹੈ। ਆਹ ਲਓ ਜੀ, ਤਾਂ ਡੈਸਟਨੀ ਇੱਕ ਸੌ ਦਸ ਪ੍ਰੋਜੈਕਟਰ ਲਾਈਟ ਵਾਲੀ ਲੋਕਾਂ ਦੇ ਰੂਬਰੂ ਕਰ ਦਿੱਤੀ ਹੈ ਜੀ। ਮੈਡਮ ਦੱਸਦੇ ਪਏ, ਕਹਿੰਦੇ ਸਕੂਟੀ ਦੀ ਸੀਟ ਦੀ ਲੈਂਥ ਬਹੁਤ ਅੱਛੀ ਹੈ ਅਤੇ ਬੈਕ ਰੈਸਟ ਗ੍ਰੈਬ ਹੈ ਤੇ ਡਿੱਕੀ ਦੇ ਅੰਦਰ ਸਪੇਸ ਬਹੁਤ ਜ਼ਿਆਦਾ, ਸਮਾਨ ਕਹਿੰਦੇ ਤੁਸੀਂ ਆਪਣਾ ਪੂਰਾ ਰੱਖ ਸਕਦੇ ਹੋ, ਮੋਬਾਈਲ ਚਾਰਜਰ ਵੀ ਮਿਲ ਜਾਂਦਾ ਹੈ। ਤੇ ਸਕੂਟੀ ਸੱਚੀਓ ਬੜੀ ਖਾਸ ਹੈ। ਸਕੂਟੀ ਦੇ ਅੰਦਰ ਡਿੱਕੀ ਜਿਹੜੀ ਹੈ ਸੀਟ ਦੇ ਹੇਠਾਂ, ਇਹਦੇ ਅੰਦਰ ਬਹੁਤ ਸਾਰੀ ਸਪੇਸ ਹੈ। ਰੇਅਰ ਲਾਈਟ ਵੀ ਐਲ ਈ ਡੀ ਦੀ ਹੈ ਇਹਦੀ ਤੇ ਡਿਜੀਟਲ ਐਨਾਲੋਗ ਹੈ। ਮੈਡਮ ਕਹਿੰਦੇ ਐਵਰੇਜ ਕਹਿੰਦੇ ਜੀ ਇਹ ਇਹ ਪੈਂਹਠ ਦੀ ਦੇ ਦਿੰਦੀ ਆ। ਤਾਂ ਇਸ ਜ਼ਮਾਨੇ 'ਚ ਪੈਂਹਠ ਦੀ ਐਵਰੇਜ ਸਕੂਟੀ ਦੇਵੇ ਫਿਰ ਤਾਂ ਯਾਰ ਚਾਂਦੀ ਹੀ ਚਾਂਦੀ ਆ। ਆਹ ਲਓ ਫੇਰ ਦੱਸ ਦਿੱਤਾ, ਕਹਿੰਦੇ ਕਿ ਜੀ ਜਿਹੜੀ ਲਾਈਟ ਹੈ ਰੇਅਰ ਲਾਈਟ ਐਲ ਈ ਡੀ ਦੀ ਹੈ, ਮੋਬਾਈਲ ਚਾਰਜਰ ਹੈ, ਸੀਟ ਦੀ ਲੈਂਥ ਸੱਤ ਸੌ ਪਚਾਸੀ ਐਮ ਐਮ ਹੈ, ਬੈਕ ਰੈਸਟ ਗ੍ਰੈਬ ਹੈ ਤੇ ਬਾਰਾਂ ਇੰਚੀ ਅਲੋਏ ਵੀਲ ਹੈ ਜਿਹੜੇ, ਕ੍ਰੋਮ ਦੀ ਇਹਦੀ ਫਿਨਿਸ਼ਿੰਗ ਹੈ। ਤਾਂ ਇੱਕ ਵਾਰੀ ਜਿਹੜਾ ਦੇਖਦਾ ਉਹਦਾ ਦਿਲ ਇਸ ਸਕੂਟੀ ਤੇ ਆ ਹੀ ਜਾਂਦਾ, ਬੰਦਾ ਕਹਿੰਦਾ ਕਿ ਯਾਰ ਆਪਣੇ ਘਰ ਲੈ ਜੀ। ਔਰ ਇਹਦੀ ਐਵਰੇਜ ਇਸ ਕਰਕੇ ਹੋਰ ਵੀ ਵਧੀਆ ਆਉਂਦੀ ਕਿਉਂਕਿ ਇਹ ਬੱਤੀਆਂ ਤੇ, ਲਾਲ ਬੱਤੀਆਂ ਤੇ ਆਪੇ ਹੀ ਰੁਕ ਜਾਂਦੀ ਹੈ ਤੇ ਪੈਟਰੋਲ ਦੀ ਬਚਤ ਹੋ ਜਾਂਦੀ ਹੈ। ਭਾਈ ਮੈਨੂੰ ਤਾਂ ਸਕੂਟੀ ਬੜੀ ਪਸੰਦ ਆਈ, ਮੈਂ ਸਾਰੇ ਪਾਸਿਓਂ ਘੁਮਾ ਘੁਮੂ ਕੇ ਦੇਖ ਲਈ, ਮੈਨੂੰ ਤਾਂ ਸਕੂਟੀ ਸੱਚੀ ਬੜੀ ਸੋਹਣੀ ਲੱਗੀ, ਬੜੀ ਖੂਬਸੂਰਤ ਲੱਗੀ ਤੇ ਇਹਦੇ ਫੀਚਰ ਬਹੁਤ ਅੱਛੇ ਆ। ਆਹ ਭੈਣ ਜੀ ਨੇ ਵੀ ਬੜੀ ਸੇਵਾ ਕੀਤੀ ਆਏ ਹੋਏ ਸਾਰੇ ਗੈਸਟ ਦੀ। ਇਹ ਇੱਥੋਂ ਦੇ ਜਿਹੜੇ ਰੌਕ ਸਟਾਰ ਆ, ਮੈਂ ਜਿਵੇਂ ਕਹਿੰਦੇ ਨਹੀਂ ਹੁੰਦੇ ਕਿ ਇੱਥੋਂ ਦੇ ਸ਼ੋਅ ਸਟਾਪਰ ਇਹੀ ਨੇ, ਤਾਂ ਮੇਨ ਸਪੌਟਲਾਈਟ ਇਹਨਾਂ ਤੇ ਆ। ਆਹ ਇੱਕ ਬੱਚੇ ਤੇ ਵੀ ਸਪੌਟਲਾਈਟ ਹੈ। ਮੇਰੇ ਨਾਲ ਬੈਠੇ ਚਿੱਟੀ ਸਕੂਟੀ ਤੇ ਭਾਜੀ ਕਹਿੰਦੇ ਕਿ ਆਪਾਂ ਨੂੰ ਸਕੂਟੀ ਪਸੰਦ ਆ ਗਈ ਹੈ, ਤੇ ਦੂਜੇ ਪਾਸੇ ਜਿਹੜੀ ਉਹ ਫੈਮਿਲੀ ਉਹ ਵੀ ਮਨ ਬਣਾ ਰਹੀ ਹੈ, ਕਹਿੰਦੇ ਕਿ ਸਕੂਟੀ ਲੈ ਲਈਏ। ਮੈਂ ਕਿਹਾ ਲੈ ਲਓ ਜੀ, ਲਓ ਜੀ, ਬਣ ਗਈ ਗੱਲ। ਹੁਣ ਜੇ ਤੁਹਾਨੂੰ ਵੀ ਸਕੂਟੀ ਪਸੰਦ ਹੈ ਤੁਸੀਂ ਆ ਜਾਓ imagine motors ਦੇ।